Samrala 'ਚ ਬੀਤੀ ਰਾਤ 11 ਵਜੇ ਨੇੜਲੇ ਪਿੰਡ ਦੀਵਾਲਾ ਕੋਲ ਚੱਲ ਰਹੀ ਗੁੜ ਦੀ ਘੁਲਾੜੀ ਕੋਲ ਗੋਦਾਮ ਤੇ ਰਹਿੰਦੀ ਲੇਬਰ ਤੇ ਕੁਝ ਨਸ਼ਾ ਕਰਨ ਆਏ ਵਿਅਕਤੀਆਂ ਨੇ ਹਮਲਾ ਕਰ ਦਿੱਤਾ। ਦੋਨਾਂ ਧਿਰਾਂ ਵਿਚਕਾਰ ਗੋਲੀਆਂ ਚੱਲੀਆਂ। ਪੀੜਤਾਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਤੇ ਹਮਲਾ ਕਰਨ ਵਾਲੇ ਕੁਲਾੜੀ ਦੇ ਨਾਲ ਬਣ ਰਹੇ ਗੋਦਾਮ ਦੇ ਬਾਹਰ ਗੱਡੀ ਖੜ੍ਹ ਕਰਕੇ ਤਿੰਨ ਵਿਅਕਤੀ ਨਸ਼ਾ ਕਰ ਰਹੇ ਸਨ। ਅਸੀਂ ਨਸ਼ਾ ਕਰਨ ਤੋਂ ਜਦੋਂ ਰੋਕਿਆ ਤਾਂ ਬਹਿਸਬਾਜ਼ੀ ਵਿੱਚ ਨੌਜਵਾਨ ਨੂੰ ਮੌਕੇ ਤੇ ਫੜ ਲਿਆ ਤੇ ਉਹਨਾਂ ਨੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਤੇ ਥੋੜੀ ਦੇਰ ਬਾਅਦ ਇਹ ਨੌਜਵਾਨ ਕੁਝ ਅਣਪਛਾਤੇ ਵਿਅਕਤੀ ਲੈ ਕੇ ਆਇਆ ਤੇ ਸਾਡੀ ਲੇਬਰ ਤੇ ਹਮਲਾ ਕਰ ਦਿੱਤਾ।
बात हुआ था सर, वहाँ पर दो गाड़ी आया, उसमें बंदे बैठा था, समैक पी रहा था। हमने सरदार को फ़ोन कर दिया, सरदार आया, वो तीनों का वहाँ पर पकड़ लिया। वो बोल रहा था कि मैं सवेरे सूरज निकलने से पहले सबको ख़त्म कर दूंगा, ऐसे धमकी दे रहा था वो। तो दिवाला के पिंड का बात है, चाबे और समराले रोड। हम तो वहाँ पर रहते हैं, वहाँ हम तो सो रहे थे, वहाँ पर खाना वाना खा के ऐसे सोने जाते थे। 10 बजे के बाद ही का बात है, 10 बजे का बाद हुआ, 10:30 बजे मानिए। वो तीन लोग थे, पुलिस को बुलाया, सरदार बुलाया, फिर पुलिस दो को पकड़ लिया, एक भाग गया था। जो भाग गया था वो दोबारा आके हम लोग पर हमला कर दिया। वो तो डंडा लिए थे हाथ में, एक ईंट से उसको सिर फोड़ दिया और दो डंडा वाला एक मेरे वहाँ पर मारा, एक मेरे साथ और लड़का था उसके मुड्ढे पर मारा डंडा। फिर सरदार उधर से फायर किया, पहले वो आके एक फायर किया था, इसलिए हमारा सब बंदा भाग गया।
फायर भी हुआ?
फायर भी हुआ था सर।
कितने राउंड फायर हुए?
एक राउंड इसने किया, दो राउंड सरदार ने जब घर पर वहाँ जाके लेबर बोला, फिर सरदार दो राउंड किया, फिर वो भागा।
ਮਾਮਲਾ ਇਹ ਹੈ ਵੀ ਸਾਡਾ ਰੋਡ ਦੇ ਨਾਲ ਖੇਤ ਲੱਗਦਾ, ਉੱਥੇ ਸਾਡੀ ਘਲਾੜੀ ਵੀ ਚੱਲਦੀ ਹੈ ਤੇ ਹੁਣ ਅਸੀਂ ਉੱਥੇ ਗਡਾਊਨ ਬਣਾ ਰਹੇ ਹਾਂ। ਉੱਥੇ ਦੋ ਗੱਡੀਆਂ ਆਈਆਂ ਰਾਤ 9-10 ਵਜੇ ਦੇ ਕਰੀਬ ਲਗਭਗ, ਤੇ ਉੱਥੇ ਸਾਡੀ ਲੇਬਰ ਬੈਠੀ ਹੈ 15-20 ਬੰਦੇ। ਉਹਨਾਂ ਨੇ ਸਾਨੂੰ ਸੱਦਿਆ ਵੀ ਇੱਥੇ ਬੰਦੇ ਆ ਗਏ। ਅਸੀਂ ਕਿਹਾ ਕਿਤੇ ਕੋਈ ਸਰੀਆ ਚੱਕਣ ਵਾਲੇ, ਕੋਈ ਸਰੀਆ ਉੱਥੇ ਬਾਹਰ ਪਿਆ ਜਾਂ ਕੋਈ ਚੋਰ ਆ ਗਿਆ। ਜਾਂ ਜਾ ਕੇ ਦੇਖਿਆ, ਉਹ ਸਮੈਕ ਪੀ ਰਹੇ ਸੀ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ ਯਾਰ, ਜੇ ਇੱਥੇ ਕੋਈ ਮਰ ਗਿਆ ਸਾਲਾ ਸਾਡੇ ਜੁੰਮੇ ਪੈਣਗੇ, ਤੁਸੀਂ ਜਾਓ। ਉਹ ਦੋ ਬੰਦੇ ਤਾਂ ਕਹਿੰਦੇ ਜੀ ਅਸੀਂ ਚਲੇ ਜਾਂਦੇ ਹਾਂ, ਕੋਈ ਗੱਲ ਨਹੀਂ ਅੰਕਲ ਜੀ, ਅਸੀਂ ਜਾਂਦੇ ਹਾਂ, ਜਾਂਦੇ ਹਾਂ। ਤੀਸਰਾ ਇੱਕ ਕੋਈ ਬਾਲਿਓਂ ਦਾ ਸੀ, ਉਹ ਕਹਿੰਦਾ ਸਵੇਰੇ ਦਿਨ ਨਹੀਂ ਚੜ੍ਹਨਾ, ਮੈਂ ਤੁਹਾਨੂੰ ਸਵੇਰੇ ਹੀ ਦੇਖ ਲੂੰ, ਮੈਂ ਐਂ ਕਰ ਦੂੰ, ਜੇ ਕਰ ਦੂੰ, ਮਾਰ ਦੂੰ, ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੂੰ, ਐਂ ਕਰ ਦੂੰ। ਤੇ ਅਸੀਂ ਕਿਹਾ ਵੀ ਕੋਈ ਗੱਲ ਨਹੀਂ। ਫਿਰ ਉਹ ਫੜ ਲਿਆ ਸੀਗਾ, ਬਹਿ ਜਾ ਇੱਥੇ, ਪੁਲਿਸ ਬੁਲਾਉਂਦੇ ਸੀ ਹੁਣੇ, ਪੁਲਿਸ ਬੁਲਾਉਂਦੇ, ਤੂੰ ਸਵੇਰੇ ਕਹਿੰਦਾ ਸੀ ਹੁਣੇ ਬੁਲਾ ਲੈਣੀ ਆ। ਜਦੇ ਪੁਲਿਸ ਉੱਥੇ ਚਲੇ ਗਈ ਆਪਣੇ ASI Jarnail Singh party ਲੈ ਕੇ, ਤੇ ਉਹਨਾਂ ਨੇ ਦੋਏ ਬੰਦੇ ਫੜ ਲਏ, ਦੋਏ ਗੱਡੀਆਂ ਉਹਨਾਂ ਦੀਆਂ ਚੱਕ ਲਿਆਏ। ਉਹ ਬਾਲਿਓਂ ਵਾਲਾ ਭੱਜ ਗਿਆ ਉਸ ਟਾਈਮ, ਤੇ ਪੁਲਿਸ ਦੇ ਖੜੇ ਖੜੇ ਹੀ ਉਹ ਗੱਡੀ ਸਵਿਫਟ 'ਚ ਦੁਬਾਰਾ ਫੇਰ ਚਾਰ ਪੰਜ ਬੰਦੇ ਆ ਗਏ। ਜਾਂ ਪੁਲਿਸ ਉਹਨਾਂ ਕੋਲ ਨੂੰ ਜਾਣ ਲੱਗੀ, ਉਹ ਭਜਾ ਕੇ ਲੈ ਗਏ ਬੀਜੇ ਵੱਲ ਨੂੰ ਗੱਡੀ ਫੇਰ। ਤੇ ਮੁੜ ਕੇ ਪੁਲਿਸ ਸਮਰਾਲੇ ਪਹੁੰਚੀ, ਉਹ ਸਾਡੇ ਕੋਲ ਫੇਰ ਆ ਗਏ। ਪਹਿਲਾਂ ਆਉਂਦੀ ਸਾਰ ਉਹਨਾਂ ਨੇ ਫਾਇਰ ਕੀਤਾ, ਜਿਹੜੀ ਲੇਬਰ ਸੀ 15-20 ਬੰਦੇ ਬੈਠੇ, ਇਹ ਭੱਜ ਗਏ। ਦੋ ਤਿੰਨ ਬੰਦੇ ਵਿਚਾਰੇ, ਇੱਕ ਤਾਂ ਸੁਣਦਾ ਹੀ ਨਹੀਂ ਸੀ, ਬੋਲਾ ਸੀ, ਉਹ ਅੰਦਰ ਬੈਠ ਗਿਆ ਤੇ ਕਦੋਂ ਹੋਰ ਬੈਠੇ ਰਹੇ, ਉਹਨਾਂ ਨੇ ਉਹਨਾਂ ਦੇ ਡੰਡੇ ਡੁੰਡੇ ਮਾਰੇ, ਇੱਕ ਦੇ ਇੱਟ ਮਾਰ ਕੇ ਸਿਰ ਵੀ ਪਾੜਤਾ। ਤੇ ਨਾਲੇ ਕਹਿੰਦੇ ਸੀ ਸ਼ਰੇਆਮ ਸਮੈਕ ਵੇਚਦੇ ਆ, ਪੁਲਿਸ ਸਾਨੂੰ ਫੜੇ ਨਹੀਂ ਸਕਦੀ।
ਪੁਲਿਸ ਸਾਡੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ, ਕਹਿੰਦੇ ਅਸੀਂ ਸਰੇਆਮ ਵੇਚਦੇ ਹਾਂ, ਬਾਲਿਆਂ ਵਾਲਾ ਕਹਿ ਕੇ ਗਿਆ ਸਾਨੂੰ। ਇਹ ਲਗਭਗ 11 ਕੁ ਵਜੇ ਦੇ ਨੇੜੇ ਤੇੜੇ ਬਾਅਦ ਚ ਆਏ ਨੇ ਉਹ। ਹਾਂ, ਪੁਲਿਸ ਮੌਕੇ ਤੇ ਪਹੁੰਚ ਗਈ ਸੀ, ਪਰ ਮੁਨਸ਼ੀ ਨੇ ਸਾਡੀ ਐਪਲੀਕੇਸ਼ਨ ਲੈਣ ਤੋਂ ਇਨਕਾਰ ਕਰਤਾ। ਉਹ ਕਾਰਨ ਇਹ ਵੀ ਪੁਲਿਸ ਇਹਨੂੰ ਲੜਾਈ ਬਣਾਉਣਾ ਚਾਹੁੰਦੀ ਆ, ਜਦ ਕਿ ਮਾਮਲਾ ਨਸ਼ੇ ਦਾ ਇਹ। ਸਾਡੀ ਉਹਨਾਂ ਨਾਲ ਕੋਈ ਜਿੱਦ ਨਹੀਂ, ਅਸੀਂ ਜਾਣ ਪਛਾਣ ਨਹੀਂ, ਇੱਕ ਦੂਜੇ ਨੂੰ ਜਾਣਦੇ ਨਹੀਂ, ਸਾਡੀ ਉਹਨਾਂ ਨਾਲ ਕਾਹਦੇ ਲੜਾਈ ਹੋਣੀ ਆ? ਟੋਟਲ 3 ਰਾਉਂਡ ਹੋਇਆ, 2 ਅਸੀਂ ਕੀਤੇ, ਇੱਕ ਉਹਨਾਂ ਨੇ ਕੀਤਾ। ਉਹ 3 ਵਿਅਕਤੀ ਪਹਿਲਾਂ ਸੀ, 5 ਬਾਅਦ ਚ ਆਏ, 8 ਵਿਅਕਤੀ ਸੀ ਟੋਟਲ। ਮੰਗ ਕਰਦੇ ਆ ਇਹਨਾਂ ਦੇ ਖਿਲਾਫ ਨਸ਼ੇ ਦੀ ਕਾਰਵਾਈ ਹੋਣੀ ਚਾਹੀਦੀ ਆ, ਨਾ ਕਿ MLR 23-24 ਦੇ ਉਹ ਚ ਕੀ ਆ। ਜੇ ਪੁਲਿਸ ਖਾਨਾ ਪੂਰਤੀ ਕਰੂਗੀ ਵੀ 23-24 ਚ ਪਰਚਾ ਦੇ ਦਿੰਦੇ, ਉਹ ਤਾਂ ਕੋਈ ਦਿੱਕਤ ਨਹੀਂ ਹੈਗੀ।
ਕੁੱਟਮਾਰ ਨਾਲ ਕੋਈ ਬੰਦਾ ਵੀ ਤੁਹਾਡੇ ਜ਼ਖਮੀ ਹੋਇਆ ਜਿਹੜਾ ਹਸਪੀਟਲ?
ਜ਼ਖਮੀ ਅੰਦਰ ਪਿਆ ਬੰਦਾ, ਉਹਦੇ ਸਿਰ 'ਚ ਇੱਥੇ ਸੱਟ ਮਾਰ ਗਏ ਨੇ।
ਇਹ ਜਿਹੜਾ ਰਾਤ 11 ਵਜੇ ਦੇ ਲੱਗੇ ਦੁਆਲੇ ਪਿੰਡ ਦੇ ਵਿੱਚ ਕੁਲਹਾੜੀ ਦਾ ਕੰਮ ਕਰਦੇ ਨੇ ਉੱਥੇ ਕੁਲਵਿੰਦਰ ਸਿੰਘ ਦੀ ਤੇ ਮਾਈਗ੍ਰੈਂਟ ਲੇਬਰ ਹੈ। ਸਾਨੂੰ ਜਿਹੜਾ ਰਾਤ 112 ਤੇ ਵੀ ਕਾਲ ਆਈ ਸੀ ਵੀ ਦੋ ਗੱਡੀਆਂ ਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਆ, ਜਿਹੜੇ ਇੱਕ ਬੰਦਾ ਉਹਨਾਂ ਚੋਂ ਸਾਡੇ ਨਾਲ ਮਿਸਬਿਹੇਵ ਲੜਾਈ ਝਗੜਾ ਕਰ ਰਿਹਾ। ਜਦੋਂ ਸਾਡੀ ਪੁਲਿਸ ਪਾਰਟੀ ਗਈ ਆ, ਦੋ ਬੰਦਿਆਂ ਨੂੰ ਉੱਥੋਂ ਮੌਕੇ ਤੋਂ ਅਰੈਸਟ ਕਰ ਲਿਆ, ਜਿਹਨਾਂ ਨੂੰ 109 ਦੇ ਰਾਤ ਹੀ ਅਸੀਂ ਅਰੈਸਟ ਕਰ ਲਈ ਸੀ। ਗੁਰਵਿੰਦਰ ਸਿੰਘ ਇਹ ਜਿਹੜਾ ਪਾਇਲ ਥਾਣਾ ਦਾ ਰਹਿਣ ਵਾਲਾ ਸੀ, ਪ੍ਰਿੰਸ ਜਿਹੜਾ ਅਸਕਰੀ ਪਿੰਡ ਸਦਰ ਖੰਨੇ ਦਾ ਪੈਂਦਾ ਸੀ। ਫਿਰ ਇਸ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਲਿਖਾਈ ਹੈ, ਕੁਲਵਿੰਦਰ ਸਿੰਘ ਦੁਆਲੇ ਪਿੰਡ ਦੇ ਨੇ, ਵੀ ਜਿਹੜਾ ਗੁਰਵਿੰਦਰ ਗੁਰੀ ਤੀਜਾ ਬੰਦਾ ਭੱਜਿਆ ਸੀ, ਉਹਨੇ ਆਪਣੇ ਤਿੰਨ ਹੋਰ ਸਾਥੀ ਲੈ ਕੇ ਸਵਿਫਟ ਕਾਰ ਦੇ ਵਿੱਚ ਜਿਹੜਾ ਸਾਡੇ ਮਾਈਗ੍ਰੇਟ ਲੇਬਰ ਤੇ ਜਿਹੜਾ ਹਮਲਾ ਕੀਤਾ, ਜਿਹਦੇ ਮਹੇਸ਼ ਕੁਮਾਰ ਦੇ ਸਿਰ ਵਿੱਚ ਸੱਟ ਵੱਜੀ ਹੈ, ਇੱਟ ਮਾਰੀ ਸੀ। ਉਸ ਤੋਂ ਬਾਅਦ ਝਗੜਾ ਕਰਨ ਤੋਂ ਬਾਅਦ ਇਹ ਜਿਹੜੇ ਮੌਕੇ ਤੋਂ ਫਿਰ ਭੱਜ ਗਏ ਆ, ਜਿਹਦੀ ਮਾਮਲੇ ਦੀ ਅਹਿਮੀਅਤ ਨੂੰ ਜਾਣਦੇ ਹੋਏ ਸਾਡੇ ਮਾਨਯੋਗ SSP ਜੋਤੀ ਯਾਦਵ ਬੈਂਸ ਜੀ, ਜਿਹੜੇ ਸਾਡੇ SSP ਮਾਨਯੋਗ, ਉਹਨਾਂ ਨੇ ਸਾਨੂੰ ਜਿਹੜਾ ਰਾਤ ਹੀ ਸਾਡੀਆਂ ਦੋ ਟੀਮਾਂ ਜਿਹੜੀਆਂ ਬਣਾਈਆਂ ਸੀ SHO ਸਮਰਾਲੇ ਦੀ ਨਿਗਰਾਨੀ ਦੇ ਥੱਲੇ, ਜਿਹੜਾ ਅੱਡ ਅੱਡ ਥਾਵਾਂ ਤੇ ਰੇਡ ਕਰਕੇ ਜਿਹੜਾ ਮੇਨ ਮੁਲਜ਼ਮ ਸੀ ਗੁਰਵਿੰਦਰ ਗੁਰੀ, ਉਹਨੂੰ ਅਸੀਂ ਅੱਜ ਅਰੈਸਟ ਕਰ ਲਿਆ। ਅਰੈਸਟ ਕਰਕੇ ਜਿਹੜੀ ਉਹ ਸਾਰੀ ਮਾਮਲੇ ਦੀ ਤਹਿ ਤੱਕ ਜਾਵਾਂਗੇ। ਹੁਣ ਤੱਕ ਦੀ ਜਿਹੜੀ ਹੈ ਤਫਤੀਸ਼ ਤੋਂ ਸਾਨੂੰ ਇਹ ਸਾਹਮਣੇ ਆਇਆ, ਜਿਹੜਾ ਗੁਰਵਿੰਦਰ ਗੁਰੀ ਇਹ ਨਸ਼ੇ ਕਰਦਾ ਆਦੀ ਹੈ, ਜਿਹੜਾ ਇਹ ਨਸ਼ਾ ਸਮਾਲ ਪੈਡਲਰ ਟਾਈਪ ਦੀ ਹੈ, ਜਿਹੜਾ ਮਾੜਾ ਮੋਟਾ ਵੀ 1 ਗ੍ਰਾਮ ਲਿਆ, ਅੱਧਾ ਗ੍ਰਾਮ ਆਪ ਪੀ ਲਿਆ, ਅੱਧਾ ਦੇ ਗਿਆ। ਇਹ ਜਿਹੜੇ ਪਾਇਲ ਵਾਲੇ ਬੰਦੇ ਸੀ, ਇਹ ਗੁਰੀ ਕਈ ਵਾਰ ਉਹਨਾਂ ਕੋਲ ਚੱਲ ਜਾਂਦਾ ਸੀ ਪੀਣ ਵਾਸਤੇ, ਕਈ ਵਾਰ ਉਹ ਪਾਇਲ ਤੇ ਜਿਹੜਾ ਖੰਨੇ ਵਾਲਾ ਇੱਕ ਕਦੇ ਕਦਾਈ ਇੱਧਰ ਵੀ ਆਏ ਸੀ। ਰਾਤ ਉੱਥੇ ਖੜਨ ਪਿੱਛੇ ਜਿਹੜਾ ਇਹਨਾਂ ਦੀ ਆਪਸ ਗਰਮਾ ਗਰਮੀ ਹੋਈ ਸੀ। ਗੁਰਵਿੰਦਰ ਗੁਰੀ ਤੇ ਇਹਦੇ ਜਿਹੜੇ ਨਾਲ ਆਏ ਸੀ ਸਵਿਫਟ ਕਾਰ ਦੇ ਵਿੱਚ ਜਿਹੜੇ ਤਿੰਨ ਬੰਦੇ, ਉਹਨਾਂ ਦੇ ਖਿਲਾਫ ਹੀ FIR number 41 under section 109, 115 ਤੇ 35 BNS ਦੇ ਤਹਿਤ ਦਰਜ ਕੀਤੀ ਹੈ, ਜਿਹਦੇ ਵਿੱਚ ਦੀ ਗ੍ਰਿਫਤਾਰੀ ਕੀਤੀ ਹੈ।
ਇਸ ਤੋਂ ਬਿਨਾਂ ਗੁਰਵਿੰਦਰ ਗੁਰੀ ਦੇ ਜਿਹੜੇ ਦੂਜੇ ਸਾਥੀ ਹੈ, ਉਹਨਾਂ ਨੂੰ ਵੀ ਅਰੈਸਟ ਕਰਨ ਲਈ ਜਿਹੜੀਆਂ ਅਸੀਂ ਪਾਰਟੀਆਂ ਡਿਸਪੈਚ ਕੀਤੀਆਂ ਹੋਈਆਂ, ਉਹ ਵੀ ਛੇਤੀ ਅਰੈਸਟ ਕਰ ਲਏ ਜਾਣਗੇ। ਇਹਨਾਂ ਤਿੰਨਾਂ ਬੰਦਿਆਂ ਦੀਆਂ ਜਿਹੜੀਆਂ ਦੋਨੇ ਗੱਡੀਆਂ ਸੀ, ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਈਆਂ।
ਕੋਈ ਰਾਤ ਗੋਲੀ ਵੀ ਚੱਲੀ ਹੈ ਜੀ ਉੱਥੇ?
ਪਿੰਡ ਵਾਲਿਆਂ ਮੁਤਾਬਕ।
ਇਹਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਦੱਸਿਆ ਸੀ ਵੀ ਲੇਬਰ ਵਾਲੇ ਸਾਡੇ ਬੰਦਿਆਂ ਨੂੰ ਲੱਗਿਆ ਵੀ ਸ਼ਾਇਦ ਇਹਨਾਂ ਨੇ ਕੋਈ ਹਵਾਈ ਫਾਇਰ ਕੀਤਾ, ਪਰ ਅਜੇ ਤੱਕ ਦੀ ਤਫਤੀਸ਼ ਇਹ ਜਿਹੜੀ ਗੱਲ ਸਾਹਮਣੇ ਨਹੀਂ। ਇਹ ਗੱਲ ਜ਼ਰੂਰ ਹੈ ਵੀ ਜਦੋਂ ਇਹ ਲੇਬਰ ਦੀ ਕੁੱਟਮਾਰ ਕਰ ਰਹੇ ਸੀ, ਕੁਲਵਿੰਦਰ ਸਿੰਘ ਹੋਰੀ ਸੈਲਫ ਡਿਫੈਂਸ ਦੇ ਲਈ ਜਿਹੜਾ ਹਵਾਈ ਫਾਇਰ ਕੀਤਾ ਆਪਣੀ ਜਿਹੜੀ ਲਾਇਸੈਂਸੀ ਰਾਈਫਲ ਦੇ
ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ?
ਨਾਲ। ਜਿਹੜੇ ਪਾਇਲ ਵਾਲੇ ਆ, ਉਹਨਾਂ ਦੇ ਖਿਲਾਫ ਹੀ ਚੈੱਕ ਕਰ ਰਹੇ ਹਾਂ। ਉਹਨਾਂ ਦਾ ਰਿਕਾਰਡ 9293 ਹੀ ਚੈੱਕ ਕਰਾ ਰਹੇ ਹਾਂ। ਜਿਹੜਾ ਗੁਰੀ ਆ, ਇਹਦਾ ਵੀ ਰਿਕਾਰਡ ਹੀ ਚੈੱਕ ਕਰ ਰਹੇ ਹਾਂ। ਅਜੇ ਰਿਮਾਂਡ ਲੈ ਕੇ ਹੋਰ ਵੀ ਜਿਹੜੀ ਕੋਈ ਅਹਿਮ ਜਾਣਕਾਰੀ ਤੁਹਾਡੇ ਨਾਲ share.
Bureau report, GKR TV.